ਕੀ ਤੁਸੀਂ ਕਦੇ ਸੋਚਿਆ ਕਿ ਅਪ੍ਰੈਲ ਮਹੀਨੇ ਦੀ ਸ਼ੁਰੂਆਤ ਭਾਰਤੀਆਂ ਲਈ ਇੰਨੀ ਵੱਡੀ ਖੁਸ਼ਖਬਰੀ ਲੈ ਕੇ ਆਵੇਗੀ? ਸ਼ਾਇਦ ਨਹੀਂ, ਪਰ ਇਸ ਵਾਰ ਕੈਨੇਡਾ ਇਮੀਗ੍ਰੇਸ਼ਨ ਨੇ ਇੱਕ ਨਹੀਂ ਬਲਕਿ ਤਿੰਨ ਵੱਡੀਆਂ ਘੋਸ਼ਣਾਵਾਂ ਕੀਤੀਆਂ ਹਨ, ਜੋ ਹਰ ਉਸ ਭਾਰਤੀ ਲਈ ਉਮੀਦ ਦੀ ਇੱਕ ਨਵੀਂ ਕਿਰਨ ਬਣ ਕੇ ਆਈਆਂ ਹਨ, ਜੋ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹਨ ਜਾਂ ਉੱਥੇ ਰਹਿ ਕੇ ਅਜੇ ਤੱਕ PR ਦਾ ਇੰਤਜ਼ਾਰ ਕਰ ਰਹੇ ਹਨ। ਇਹ ਮੌਕਾ ਛੋਟਾ ਹੈ, ਪਰ ਇਸ ਦਾ ਅਸਰ ਬਹੁਤ ਵੱਡਾ ਹੋ ਸਕਦਾ ਹੈ। ਇਸ ਲਈ ਹਰ ਗੱਲ ਨੂੰ ਧਿਆਨ ਦੇ ਨਾਲ ਸੁਣੋ, ਕਿਉਂਕਿ ਸ਼ਾਇਦ ਇਹ ਜਾਣਕਾਰੀ ਤੁਹਾਡੇ ਭਵਿੱਖ ਦੀ ਦਿਸ਼ਾ ਤੈਅ ਕਰ ਦੇਵੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈੱਲ ਆਈਕਨ ਦੱਬ ਲਿਓ, ਕਿਉਂਕਿ ਇੱਥੇ ਕੈਨੇਡਾ ਨਾਲ ਜੁੜੀਆਂ ਹੋਈਆਂ ਤੁਹਾਨੂੰ ਸਭ ਤੋਂ ਵੱਡੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ। ਪਹਿਲੀ ਵੱਡੀ ਖੁਸ਼ਖਬਰੀ ਕੈਨੇਡਾ ਦੇ ਓਂਟਾਰੀਓ ਸੂਬੇ ਨਾਲ ਜੁੜੀ ਹੈ। ਉਹੀ ਓਂਟਾਰੀਓ ਜੋ ਕੈਨੇਡਾ ਦਾ ਸਭ ਤੋਂ ਪ੍ਰਸਿੱਧ ਸੂਬਾ ਹੈ ਅਤੇ ਉੱਥੇ ਹਜ਼ਾਰਾਂ ਭਾਰਤੀ ਵਿਦਿਆਰਥੀ ਅਤੇ ਵਰਕਰ ਕੰਮ ਕਰ ਰਹੇ ਹਨ। ਕੁਝ ਸਮਾਂ ਪਹਿਲਾਂ ਓਂਟਾਰੀਓ ਨੇ ਆਪਣਾ PNAP programme ਬੰਦ ਕਰ ਦਿੱਤਾ ਸੀ, ਜਿਸ ਨਾਲ ਕਈ ਲੋਕਾਂ ਦੀਆਂ ਉਮੀਦਾਂ ਅਧੂਰੀਆਂ ਰਹਿ ਗਈਆਂ ਸਨ। ਪਰ ਹੁਣ ਓਂਟਾਰੀਓ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ। ਓਂਟਾਰੀਓ ਇਮੀਗ੍ਰੇਸ਼ਨ ਨੇ ਇੱਕ ਨਵਾਂ PNP programme ਖੋਲ੍ਹ ਦਿੱਤਾ ਹੈ, ਜੋ ਦਸੰਬਰ 2025 ਤੱਕ ਚਾਲੂ ਰਹੇਗਾ। ਇਸ ਦਾ ਮਤਲਬ ਹੈ ਕਿ ਜੋ ਵੀ ਭਾਰਤੀ ਵਿਦਿਆਰਥੀ ਉੱਥੇ ਰਹਿ ਰਹੇ ਹਨ ਜਾਂ ਜਿਨ੍ਹਾਂ ਕੋਲ ਵਰਕ ਪਰਮਿਟ ਹੈ, ਉਹ ਹੁਣ ਆਪਣੀ PR ਦੀ ਅਰਜ਼ੀ ਇਸ PNP programme ਰਾਹੀਂ ਦੇ ਸਕਦੇ ਹਨ। ਸਭ ਤੋਂ ਚੰਗੀ ਗੱਲ ਇਹ ਹੈ ਕਿ ਜੇਕਰ ਤੁਹਾਨੂੰ ਤੁਹਾਡੇ ਇੰਪਲੋਇਰ ਤੋਂ ਇੱਕ ਸਪੋਰਟ ਲੈਟਰ ਮਿਲ ਜਾਂਦਾ ਹੈ ਤਾਂ ਤੁਹਾਨੂੰ PNP ਵਿੱਚ 200 ਅੰਕ ਮਿਲ ਸਕਦੇ ਹਨ। ਇਹ ਅੰਕ ਤੁਹਾਡੀ ਕੈਨੇਡਾ ਵਿੱਚ PR ਪਾਉਣ ਦੀ ਰਾਹ ਨੂੰ ਬਹੁਤ ਹੀ ਆਸਾਨ ਬਣਾ ਸਕਦੇ ਹਨ। ਇਹ ਮੌਕਾ ਉਹਨਾਂ ਲਈ ਹੈ ਜੋ ਹੁਣ ਤੱਕ ਆਪਣੇ ਸਟੇਟਸ ਨੂੰ ਸਥਾਈ ਬਣਾਉਣਾ ਚਾਹੁੰਦੇ ਹਨ। ਪਰ ਯਾਦ ਰੱਖੋ, ਇਹ ਅਵਸਰ ਸਾਲ ਦੇ ਅੰਤ ਤੱਕ ਹੀ ਹੈ, ਇਸ ਲਈ ਦੇਰੀ ਨਾ ਕਰੋ, ਤਿਆਰੀ ਕਰੋ, ਹੁਣੇ ਸ਼ੁਰੂ ਕਰ ਦੇਵੋ। ਹੁਣ ਗੱਲ ਕਰਦੇ ਹਾਂ ਜੀ ਦੂਜੀ ਵੱਡੀ ਘੋਸ਼ਣਾ ਦੀ। ਇਹ ਅਪਡੇਟ ਉਹਨਾਂ ਲਈ ਹੈ ਜੋ ਵਰਕ ਪਰਮਿਟ ਤੇ ਕੈਨੇਡਾ ਵਿੱਚ ਕੰਮ ਕਰ ਰਹੇ ਹਨ ਅਤੇ ਜਿਨ੍ਹਾਂ ਦਾ ਪਰਮਿਟ ਜਲਦੀ ਖਤਮ ਹੋਣ ਵਾਲਾ ਹੈ। ਕੈਨੇਡਾ ਦੇ ਯੂਕੋਨ ਸੂਬੇ ਨੇ ਇੱਕ ਵੱਡਾ ਫੈਸਲਾ ਲਿਆ ਹੈ। ਯੂਕੋਨ ਵਿੱਚ ਰਹਿ ਰਹੇ ਵਿਦਿਆਰਥੀਆਂ ਅਤੇ ਵਰਕਰਾਂ ਨੂੰ ਹੁਣ 2 ਸਾਲ ਦਾ ਐਕਸਟੈਂਸ਼ਨ ਮਿਲ ਸਕਦਾ ਹੈ, ਯਾਨੀ ਜੇਕਰ ਤੁਹਾਡਾ ਵਰਕ ਪਰਮਿਟ ਖਤਮ ਹੋ ਰਿਹਾ ਹੈ ਤਾਂ ਤੁਸੀਂ 2 ਸਾਲ ਹੋਰ ਕੈਨੇਡਾ ਵਿੱਚ ਰਹਿ ਕੇ ਕੰਮ ਕਰ ਸਕਦੇ ਹੋ। ਇਸ ਦਾ ਸਿੱਧਾ ਫਾਇਦਾ ਇਹ ਹੋਵੇਗਾ ਕਿ ਤੁਹਾਡੀ PR ਦੀ ਰਾਹ ਹੋਰ ਵੀ ਆਸਾਨ ਹੋ ਜਾਵੇਗੀ। ਤੀਜੀ ਅਤੇ ਸਭ ਤੋਂ ਵੱਡੀ ਖੁਸ਼ਖਬਰੀ ਉਹਨਾਂ ਲਈ ਹੈ ਜੋ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਬੁਲਾਉਣਾ ਚਾਹੁੰਦੇ ਨੇ। ਪਿਛਲੀ ਸਰਕਾਰ ਨੇ ਇਹ ਕਿਹਾ ਸੀ ਕਿ 2025 ਵਿੱਚ ਮਾਤਾ-ਪਿਤਾ ਲਈ ਕੋਈ ਅਰਜ਼ੀ ਨਹੀਂ ਲਈ ਜਾਵੇਗੀ, ਪਰ ਹੁਣ ਨਵੇਂ ਬਣੇ ਪ੍ਰਧਾਨ ਮੰਤਰੀ ਮਾਰਕ ਕਰਨੀ ਅਤੇ ਇਮੀਗ੍ਰੇਸ਼ਨ ਮੰਤਰੀ ਰੋਸੋਲੋ ਬੈਂਡੀਅਨ ਨੇ ਨਵੀਂ ਘੋਸ਼ਣਾ ਕਰ ਦਿੱਤੀ ਹੈ। ਹੁਣ 2 ਸਾਲ ਵਿੱਚ 25,000 ਤੋਂ ਵੱਧ ਮਾਤਾ-ਪਿਤਾ ਨੂੰ PR ਦੀ ਨੋਟੀਫਿਕੇਸ਼ਨ ਭੇਜੀ ਜਾਵੇਗੀ। ਇਹ ਨੋਟੀਫਿਕੇਸ਼ਨ ਸਾਲ 2024 ਅਤੇ 2025 ਦੌਰਾਨ ਭੇਜੀ ਜਾਵੇਗੀ। ਇੰਨਾ ਹੀ ਨਹੀਂ, ਹੁਣ ਜੋ ਕੈਨੇਡਾ ਦਾ ਸੁਪਰ ਵੀਜ਼ਾ ਹੈ ਉਸ ਦੇ ਵਿੱਚ ਇੰਸ਼ੋਰੈਂਸ ਸਿਰਫ ਕੈਨੇਡਾ ਤੋਂ ਹੀ ਨਹੀਂ ਕਰਵਾਉਣੀ ਪਵੇਗੀ। ਹੁਣ ਤੁਸੀਂ ਭਾਰਤ ਜਾਂ ਕਿਸੇ ਵੀ ਦੇਸ਼ ਤੋਂ ਇੰਸ਼ੋਰੈਂਸ ਕਰਵਾ ਸਕਦੇ ਹੋ। ਇਹ ਵੀਜ਼ਾ ਹੁਣ 5 ਸਾਲ ਲਈ ਮਿਲੇਗਾ ਅਤੇ ਇਸ ਨੂੰ 2 ਸਾਲ ਲਈ ਹੋਰ ਵਧਾਇਆ ਜਾ ਸਕਦਾ ਹੈ, ਯਾਨੀ ਤੁਹਾਡੇ ਮਾਤਾ-ਪਿਤਾ ਹੁਣ 7 ਸਾਲ ਤੱਕ ਕੈਨੇਡਾ ਦੇ ਵਿੱਚ ਰਹਿ ਸਕਦੇ ਹਨ।
ਇਮੀਗ੍ਰੇਸ਼ਨ ਵਿਭਾਗ ਨੇ ਇਹ ਵੀ ਦੱਸਿਆ ਹੈ ਕਿ ਲੋਕਾਂ ਨੇ 2020 ਵਿੱਚ ਅਰਜ਼ੀ ਦਿੱਤੀ ਸੀ, ਉਹਨਾਂ ਵਿੱਚੋਂ 10,000 ਤੋਂ ਵੱਧ ਮਾਤਾ-ਪਿਤਾ ਨੂੰ ਹੁਣ ਤੱਕ ਇਨਵੀਟੇਸ਼ਨ ਭੇਜੇ ਜਾ ਚੁੱਕੇ ਹਨ। ਤਿੰਨੋਂ ਅਪਡੇਟ ਸਿਰਫ ਜਾਣਕਾਰੀ ਨਹੀਂ ਹਨ, ਇਹ ਇੱਕ ਬਹੁਤ ਵੱਡਾ ਮੌਕਾ ਹੈ। ਜੇਕਰ ਤੁਸੀਂ ਵੀ ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਉੱਥੇ ਰਹਿ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦੇਵੋ, ਕਿਉਂਕਿ ਹਰ ਮੌਕਾ ਸੀਮਤ ਹੁੰਦਾ ਹੈ ਅਤੇ ਜੋ ਲੋਕ ਸਮੇਂ ਤੇ ਕਦਮ ਚੁੱਕਦੇ ਹਨ, ਉਹੀ ਅੱਗੇ ਵਧਦੇ ਹਨ। ਜੇਕਰ ਤੁਹਾਨੂੰ ਇਹ ਜਾਣਕਾਰੀ ਉਪਯੋਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਨਾਲੇ ਕਮੈਂਟ ਕਰ ਦਿਓ। ਅਜਿਹੀ ਹੋਰ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਦਬਾਉਣਾ ਨਾ ਭੁੱਲਿਓ।